ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਵਿੱਚ ਤੁਹਾਡਾ ਸਵਾਗਤ ਹੈ ਜੀ। ਟੇਸਟੀ ਜਿਹੇ ਬੇਸਣ ਦੇ ਲੱਡੂ ਬਣਾਉਣ ਲੱਗੇ ਬਿਲਕੁਲ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਇੱਕ ਕੌਲੀ ਵੱਡੀ ਜਿਹੜੀ ਬੇਸਣ ਦੀ ਮੈਂ ਪਾ ਲਈ ਆ ਬੜੇ ਭਾਂਡੇ ਦੇ ਵਿੱਚ, ਤੇ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਆਪਾਂ ਰਲਾਉਨੇ ਆ। ਇਹਨੂੰ ਪਤਲਾ ਨਹੀਂ ਕਰਨਾ ਬੇਸਣ ਨੂੰ। ਬਿਲਕੁਲ ਆਸਾਨ ਤਰੀਕਾ ਹੈ, ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਬੇਸਣ ਦੇ ਲੱਡੂ ਜਿਹੜੇ ਬਣਾ ਕੇ ਤਿਆਰ ਕਰਨੇ ਆ, ਹਰ ਕੋਈ ਬਣਾ ਸਕਦਾ ਆ। ਤੇਲ ਆਪਾਂ ਗਰਮ ਰੱਖਿਆ ਆ ਤੇ ਬੇਸਣ ਨੂੰ ਆਪਾਂ ਮੋਟਾ ਜਿਹਾ ਜਿਹੜਾ ਰਲਾ ਘੋਲ ਲੈਣਾ, ਜ਼ਿਆਦਾ ਪਤਲਾ ਨਹੀਂ ਕਰਨਾ। ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਪਾਣੇ, ਦੇਖੋ ਬਿਲਕੁਲ ਥੋੜਾ ਜਿਹਾ ਪਾਣੀ ਪਾਣਾ। ਵੀਡੀਓ ਤੁਹਾਨੂੰ ਪਤਾ ਹੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਜਿਹੜੀ ਤਿਆਰ ਕਰੀਦੀ ਆ। ਤੇ ਦੇਖੋ ਇਦਾਂ ਆਪਾਂ ਬੇਸਣ ਨੂੰ ਜਿਹੜਾ ਆ ਸਖਤ ਜਿਹਾ ਘੋਲ ਲੈਣਾ, ਰਲਾ ਲੈਣਾ ਆ। ਕੁਛ ਨਹੀਂ ਇਹਦੇ ਵਿੱਚ ਆਪਾਂ ਪਾਇਆ, ਤੇ ਸਿਰਫ ਬੇਸਣ ਪਾਣੀ ਪਾਇਆ, ਥੋੜਾ ਥੋੜਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਕਰ ਲੈਣੇ ਮਿਕਸ। ਤੇ ਦੇਖ ਸਕਦੇ ਤੁਸੀਂ ਇੰਨਾ ਕਿ ਮੋਟਾ ਆਪਾਂ ਰੱਖਣਾ ਬੇਸਣ ਨੂੰ, ਇਹ ਤੋਂ ਨਰਮ ਨਹੀਂ ਆਪਾਂ ਕਰਨਾ ਹੈਗਾ। ਸਭ ਤੋਂ ਸੌਖਾ ਤਰੀਕਾ ਜੀ ਬੇਸਣ ਦੇ ਲੱਡੂ ਬਣਾਉਣ ਦਾ, ਮੇਰੇ ਨਾਲੋਂ ਵੀ ਵਧੀਆ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਤੇ ਦੇਖੋ ਆਪਾਂ ਹੱਥ ਦੇ ਨਾਲ ਦਿਖਾ ਦਿੰਨੇ ਕਿੱਦਾਂ ਦਾ ਬੇਸਣ ਆਪਾਂ ਜਿਹੜਾ ਰਲਾਇਆ, ਇਦਾਂ ਦਾ ਮਿਕਸ ਕਰਨਾ। ਤੇ ਹੁਣ ਇਹਨੂੰ ਆਪਾਂ ਤੇਲ ਗਰਮ ਰੱਖਿਆ ਆ ਤੇ ਤੇਲ ਦੇ ਵਿੱਚ ਥੋੜਾ ਥੋੜਾ ਚੱਕ ਕੇ ਪੋਰਸ਼ਨ ਆਪਾਂ ਪਾਈ ਜਾਣਾ ਆ ਤੇ ਪੀਸ ਪਾਈ ਜਾਂਦੇ ਆ ਬੇਸਣ ਦੇ। ਤੇ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਇਹਨੂੰ ਫਰਾਈ ਕਰਨਾ ਆਪਾਂ, ਤਾਂ ਕਿ ਬੇਸਣ ਜਿਹੜਾ ਆਪਣਾ ਅੰਦਰ ਤੱਕ ਐਨ ਪੱਕ ਜਾਵੇ ਪੂਰਾ, ਕੱਚਾ ਨਹੀਂ ਰੱਖਣਾ ਇਹਨੂੰ, ਸੇਕ ਨੂੰ ਘੱਟ ਰੱਖਣਾ ਆ। ਤੇ ਆਪਾਂ ਬੇਸਣ ਜਿਹੜਾ ਇਦਾਂ ਪਕਾਉਣਾ ਆ। ਇਹ ਇਹ ਸਭ ਤੋਂ ਆਸਾਨ ਤਰੀਕਾ ਆ ਬੇਸਣ ਦੇ ਲੱਡੂ ਤਿਆਰ ਕਰਨੇ ਦਾ। ਕੋਈ ਸ਼ੇਪ ਨਹੀਂ ਦੇਣੀ, ਕੁਛ ਨਹੀਂ ਕਰਨਾ, ਤੇ ਬਸ ਇਦਾਂ ਹੀ ਆਪਾਂ ਜਿਹੜਾ ਆ ਸਾਰਾ ਬੇਸਣ ਜਿਹੜਾ ਸੀਗਾ ਸਾਰੇ ਪੀਸ ਆਪਾਂ ਪਾ ਦਿੱਤੇ ਆ। ਤੇ ਇਹਨੂੰ ਆਪਾਂ ਸੇਕ ਲੱਗਿਆ ਪਲਟ ਦਿੱਤਾ ਆ। ਸੇਕ ਨੂੰ ਆਪਾਂ ਘੱਟੇ ਰੱਖਣਾ ਆ, ਮੀਡੀਅਮ ਸੇਕ ਦੇ ਉੱਤੇ ਇਹਨੂੰ ਆਪਾਂ ਪਕਾਉਣਾ ਆ, ਅੰਦਰ ਤੱਕ ਆਪਣਾ ਬੇਸਣ ਜਿਹੜਾ ਪੱਕ ਜਾਵੇ। ਵੀਡੀਓ ਬਹੁਤ ਚੱਲਦੀਆਂ YouTube ਤੇ, ਪਰ ਮੈਂ ਜਿਹੜੀ ਵੀਡੀਓ ਕੋਈ ਵੀ ਰੈਸਪੀ ਤਿਆਰ ਕਰਦੀ ਬਿਲਕੁਲ ਸੌਖਾ ਤਰੀਕਾ ਸਧਾਰਨ ਜਿਹੜਾ ਵਰਤਦੀ ਆ। ਭਾਂਡੇ ਜਿਹੜੇ ਸਾਡੇ ਹੁੰਦੇ ਉਹ ਵੀ ਆਪਾਂ ਬਰਤਨ ਵੀ ਆਪਾਂ ਸਧਾਰਨ ਸਿੰਪਲ ਵਰਤੀਦੇ ਆ। ਤੇ ਦੇਖੋ ਜੀ ਬੇਸਣ ਆਪਣਾ ਜਿਹੜਾ ਪੱਕ ਗਿਆ ਆ, ਫਰਾਈ ਹੋ ਗਿਆ ਚੰਗੀ ਤਰ੍ਹਾਂ। ਇਹਨੂੰ ਆਪਾਂ ਕੱਢ ਲੈਣਾ ਆ। ਕੱਢ ਕੇ ਤੇ ਥੋੜ੍ਹਾ ਜਿਹਾ ਠੰਡਾ ਹੁੰਦਾ ਤੇ ਇਹਨੂੰ ਆਪਾਂ ਤੋੜ ਲੈਣੇ ਪੀਸ ਇਹਦੇ। ਤੇ ਦੇਖੋ ਇਹਨੂੰ ਸ਼ੇਪ ਆਪਾਂ ਕੋਈ ਨਹੀਂ ਦੇਣੀ ਹੈਗੀ ਕਿਉਂਕਿ ਇਹਨੂੰ ਆਪਾਂ ਪੀਹਣਾ ਹੀ ਆ। ਇਸ ਕਰਕੇ ਆਪਾਂ ਸਾਰੇ ਜਿਹੜਾ ਪਾਇਆ ਸੀ ਤੇਲ ਦੇ ਵਿੱਚ ਬੇਸਣ, ਸਾਰੇ ਪੀਸ ਕੱਢ ਲਏ ਤੇ ਠੰਡਾ ਹੁੰਦਾ ਤਾਂ ਇਹਨੂੰ ਆਪਾਂ ਤੋੜ ਲਿਆ। ਤੇ ਹੁਣ ਇਹਨੂੰ ਆਪਾਂ ਗ੍ਰਾਈਂਡ ਕਰਦੇ ਹਾਂ ਜੀ, ਪੀਹ ਲੈਂਦੇ ਇਹਨੂੰ। ਹੁਣ ਆਪਾਂ ਮਿਕਸੀ ਕੱਪ ਛੋਟਾ ਹੈ ਮੇਰੇ ਕੋਲ, ਤੇ ਥੋੜਾ ਥੋੜਾ ਪਾ ਕੇ ਆਪਾਂ ਤੇ ਇਹਨੂੰ ਆਪਾਂ ਪੀਹ ਲੈਣਾ ਆ।
ਸਾਰਾ ਬੇਸਣ ਆਪਾਂ ਜਿਹੜਾ ਆ ਇਦਾਂ ਹੀ ਪੀਹਣਾ, ਥੋੜਾ ਥੋੜਾ ਪਾ ਕੇ, ਤੇ ਜ਼ਿਆਦਾ ਵੀ ਨਹੀਂ ਇਹਨੂੰ ਆਪਾਂ ਬਰੀਕ ਕਰਨਾ, ਦਰਦਰਾ ਜਿਹਾ ਪੀਹ ਲੈਣਾ ਇਦਾਂ। ਦੇਖੋ ਜੀ, ਇਦਾਂ ਦਾ ਪੀਹਣਾ ਆ। ਬਾਕੀ ਜਿਹੜਾ ਰਹਿੰਦਾ ਹੈ ਉਹ ਵੀ ਥੋੜਾ ਥੋੜਾ ਪਾ ਕੇ ਆਪਾਂ ਸਾਰਾ ਹੀ ਇਦਾਂ ਪੀਸ ਲੈਣਾ। ਦੇਖੋ, ਬਿਲਕੁਲ ਹੈ ਨਾ ਸੌਖਾ ਤਰੀਕਾ। ਪਹਿਲਾਂ ਆਪਾਂ ਤੇਲ ਦੇ ਵਿੱਚ ਬੇਸਣ ਨੂੰ ਫਰਾਈ ਕਰ ਲਿਆ ਤੇ ਹੁਣ ਇਹਨੂੰ ਆਪਾਂ ਪੀਹ ਲੈਣਾ ਹੈ। ਤੇ ਜੇ ਆਪਾਂ ਕੱਲਾ ਬੇਸਣ ਭੁੰਨਦੇ, ਉਹਨੂੰ ਜ਼ਿਆਦਾ ਟਾਈਮ ਲੱਗਦਾ, ਐਦਾਂ ਥੋੜਾ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ। ਤੇ ਬਸ ਇਹ ਵੀ ਰਹਿੰਦਾ ਜਿਹੜਾ ਆ, ਇਹ ਵੀ ਸਾਰੇ ਹੀ ਆਪਾਂ ਪੀਹ ਲਿਆ ਇਦਾਂ ਹੀ। ਠੀਕ ਆ ਜੀ। ਬੇਸਣ ਫਰਾਈ ਕੀਤਾ, ਠੰਡਾ ਕਰਕੇ ਇਹਨੂੰ ਆਪਾਂ ਪੀਸ ਲਿਆ। ਇਦਾਂ ਦਰਦਰਾ ਜਿਹਾ ਆਪਾਂ ਇਹਨੂੰ ਪੀਹ ਲੈਣਾ ਆ। ਹੁਣ ਆਪਾਂ ਇਹਦੀ ਚਾਸ਼ਨੀ ਬਣਾਉਨੇ ਆ। ਜਿਹੜਾ ਬੇਸਣ ਦਾ ਇੱਕ ਕੌਲੀ ਲਈ ਸੀ, ਉਹ ਅੱਧੀ ਕੌਲੀ ਪਾਣੀ ਦੀ ਲਈ, ਇੱਕ ਕੌਲੀ ਚੀਨੀ ਦੀ ਲਈ ਆ। ਇਹਨੂੰ ਪਾ ਦਿੱਤਾ ਤੇ ਹੁਣ ਇਹਨੂੰ ਰਲਾਉਨੇ ਆ ਤੇ ਇਹਨੂੰ ਰਿੱਝਣ ਦਿੰਨੇ ਆ। ਦੂਜੇ ਗੈਸ ਤੇ ਇਹਨੂੰ ਆਪਾਂ ਰੱਖ ਦਿੰਨੇ ਦੂਜੇ ਪਾਸੇ, ਤੇ ਉਧਰ ਆਪਾਂ ਦੂਜੀ ਕੜਾਹੀ ਹੋਰ ਰੱਖ ਲਈ। ਚਾਸ਼ਨੀ ਆਪਣੀ ਤਿਆਰ ਹੋਈ ਜਾਂਦੀ ਆ। ਇਹਦੇ ਵਿੱਚ ਆਪਾਂ ਅੱਧੀ ਕੁ ਕੜਛੀ ਦੇਸੀ ਘਿਓ ਪਾ ਦਿੱਤਾ ਤੇ ਜਿਹੜਾ ਆਪਾਂ ਬੇਸਣ ਪੀਸਿਆ ਸੀ ਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਆ। ਸੇਕ ਨੂੰ ਘੱਟ ਰੱਖਣਾ ਆ। ਪਹਿਲਾਂ ਆਪਾਂ ਤੇਲ ਦੇ ਵਿੱਚ ਇਹਨੂੰ ਪਕਾ ਲਿਆ, ਫਿਰ ਪੀਸ ਲਿਆ। ਹੁਣ ਦੇਸੀ ਘਿਓ ਦੀ ਅੱਧੀ ਕੁ ਕੜਛੀ ਪਾ ਕੇ ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਫੇਰ ਭੁੰਨਾਂਗੇ। ਸੇਕ ਨੂੰ ਆਪਾਂ ਘੱਟ ਰੱਖਣਾ ਆ ਤੇ ਇਹਨੂੰ ਆਪਾਂ ਜਿਹੜਾ ਫਿਰ ਭੁੰਨਣਾ ਬੇਸਣ ਨੂੰ। ਤੇ ਚਾਸ਼ਨੀ ਜਿਹੜੀ ਉੱਧਰ ਆਪਣੀ ਦੂਸਰੇ ਪਾਸੇ ਆਪਾਂ ਰੱਖਤੀ ਆ, ਉੱਧਰ ਤਿਆਰ ਹੋ ਜਾਣੀ ਆ। ਬਿਲਕੁਲ ਸੌਖਾ ਤਰੀਕਾ ਆਪਣਾ ਬੇਸਣ ਦੇ ਲੱਡੂ ਬਣਾਉਣ ਦਾ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਦਿੱਤਾ ਫੂਡ ਕਲਰ, ਤੇ ਜਿਹੜੀ ਚਾਸ਼ਨੀ ਥੋੜੀ ਜਿਹੀ ਆ, ਬਹੁਤ ਛੇਤੀ ਬਣ ਜਾਣੀ ਆ, ਕਿਉਂਕਿ ਅੱਧੀ ਕੌਲੀ ਪਾਣੀ ਦੀ ਆ, ਇੱਕ ਕੌਲੀ ਖੰਡ ਦੀ ਆ। ਜਿਹੜੀ ਕੌਲੀ ਆਪਾਂ ਬੇਸਣ ਦੀ ਇੱਕ ਲਈ ਹੋਈ, ਇੱਕ ਕੌਲੀ ਖੰਡ ਦੀ ਲਈ ਆ, ਉਹੀ ਅੱਧੀ ਕੌਲੀ ਪਾਣੀ ਦੀ ਲਈ ਆ। ਇੱਕੋ ਭਾਂਡਾ ਲੈਣਾ ਆਪਾਂ, ਕੌਲੀ ਗਲਾਸ ਜਿਹੜਾ ਵੀ ਲੈਣਾ, ਇੱਕੋ ਭਾਂਡਾ ਲੈਣਾ। ਦੇਖੋ ਜੀ, ਚਾਸ਼ਨੀ ਜਿਹੜੀ ਆ ਆਪਣੀ ਬਣ ਕੇ ਤਿਆਰ ਹੋ ਗਈ ਆ। ਬਹੁਤ ਛੇਤੀ ਬਣ ਜਾਂਦੀ ਆ, ਚੀਨੀ ਜ਼ਿਆਦਾ ਹੁੰਦੀ ਆ। ਤੇ ਇਹਨੂੰ ਆਪਾਂ ਚੈੱਕ ਕਰ ਲੈਂਦੇ ਆ। ਜਦੋਂ ਚਾਸ਼ਨੀ ਮੋਟੀ ਹੋ ਗਈ ਆ, ਐਦਾਂ ਦੀ ਬਣ ਗਈ ਆ ਇੱਕ ਤਾਰ ਵਾਲੀ, ਤੇ ਫਿਰ ਇਹਨੂੰ ਆਪਾਂ ਚਿਪਚਿਪੀ ਬਣ ਗਈ ਆ ਇਹ, ਤੇ ਇਹਨੂੰ ਆਪਾਂ ਗੈਸ ਨੂੰ ਕਰ ਦੇਣਾ ਬੰਦ। ਤੇ ਬੇਸਣ ਜਿਹੜਾ ਆਪਣਾ ਉਧਰ, ਉਹ ਵੀ ਆਪਾਂ ਪੰਜ ਕੁ ਮਿੰਟ ਭੁੰਨਣਾ, ਕਿਉਂਕਿ ਪਹਿਲਾਂ ਆਪਾਂ ਭੁੰਨ ਲਿਆ ਤੇਲ 'ਚ, ਪਹਿਲਾਂ ਆਪਾਂ ਫਰਾਈ ਕਰ ਲਿਆ ਸੀ ਤੇ ਪੰਜ ਕੁ ਮਿੰਟ ਆਪਾਂ ਫੇਰ ਭੁੰਨਿਆ ਬੇਸਣ। ਬੇਸਣ ਦਾ ਰੰਗ ਦੇਖੋ ਕਿੰਨਾ ਸੋਹਣਾ ਭੁੱਜ ਕੇ ਜਿਹੜਾ ਹੋ ਗਿਆ। ਕੋਈ ਕਲਰ ਨਹੀਂ ਆਪਾਂ ਇਹਦੇ ਵਿੱਚ ਪਾਇਆ, ਬੇਸਣ ਦਾ ਹੀ ਰੰਗ ਇੰਨਾ ਸੋਹਣਾ ਜਿਹੜਾ ਬਣ ਗਿਆ ਹੈ। ਬੇਸਣ ਆਪਣਾ ਭੁੱਜ ਗਿਆ। ਹੁਣ ਜਿਹੜੀ ਚਾਸ਼ਣੀ ਆਪਣੀ ਤੇ ਉਹ ਆਪਾਂ ਸਾਰੀ ਇਹਦੇ ਵਿੱਚ ਪਾ ਦੇਣੀ ਆ। ਪਾ ਕੇ ਤੇ ਮਿਕਸ ਕਰ ਦੇਣਾ। ਆਹੀ ਇਹਦਾ ਕੰਮ ਆ। ਬਿਲਕੁਲ ਸੌਖੇ ਤਰੀਕੇ ਨਾਲ ਬਹੁਤ ਹੀ ਟੇਸਟੀ ਬੇਸਣ ਦੇ ਲੱਡੂ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਲੈਣੇ ਆ। ਤੇ ਹੁਣ ਇਹਨੂੰ ਕਰਦੇ ਆ ਮਿਕਸ।
ਗੈਸ ਆਪਣਾ ਚੱਲਦਾ ਹੀ ਆ, ਮੀਡੀਅਮ ਸੇਕ ਰੱਖਿਆ ਹੈ ਆਪਾਂ ਤੇ ਰਲਾਈ ਜਾਂਦੇ ਇਹਨੂੰ। ਬਹੁਤ ਛੇਤੀ ਇਹਨੇ ਜਿਹੜਾ ਆ ਥਿੱਕ ਹੋ ਜਾਣਾ ਆ। ਇਹ ਆਪਾਂ ਮਗਜ਼ ਪਾ ਦਿੱਤੇ ਇਹਦੇ ਵਿੱਚ, ਲੱਡੂਆਂ 'ਚ ਬਹੁਤ ਸੋਹਣੇ ਲੱਗਦੇ ਮਗਜ਼ ਪਾਇਓ, ਬਹੁਤ ਟੇਸਟੀ ਵੀ ਲੱਗਦੇ ਆ, ਖਾਣ ਨੂੰ ਵਧੀਆ ਵੀ ਲੱਗਦੇ ਆ ਇਹ। ਤੇ ਫਿਰ ਆਪਾਂ ਇਹਨੂੰ ਇਸੇ ਤਰ੍ਹਾਂ ਮੀਡੀਅਮ ਸੇਕ ਦੇ ਉੱਤੇ ਜਿਹੜਾ ਰਲਾਈ ਜਾਂਦੇ ਆ। ਦੇਖੋ, ਪਹਿਲਾਂ ਨਾਲੋਂ ਥਿੱਕ ਹੋ ਗਿਆ ਕਾਫੀ। ਸੇਕ ਆਪਾਂ ਮੀਡੀਅਮ ਹੀ ਰੱਖਿਆ ਹੈ। ਜਿਹੜਾ ਬਿਲਕੁਲ ਨਹੀਂ ਬਣਾ ਸਕਦਾ ਨਾ, ਉਹ ਵੀ ਬਣਾ ਸਕਦਾ ਇਸ ਤਰ੍ਹਾਂ। ਦੇਖੋ, ਪਹਿਲਾਂ ਦੇ ਨਾਲੋਂ ਕਾਫੀ ਥਿੱਕ ਹੋ ਗਿਆ। ਤੇ ਇੱਕ ਥਾਲ ਦੇ ਵਿੱਚ ਆਪਾਂ ਦੇਸੀ ਘਿਓ ਲਾਇਆ ਮਾੜਾ ਜਿਹਾ, ਤਾਂ ਕਿ ਨਾਲ ਨਾ ਚਿਪਕੇ ਇਹ। ਲਓ ਜੀ, ਗੈਸ ਹੁਣ ਆਪਾਂ ਕਰਤਾ ਬੰਦ। ਥੋੜੀ ਦੇਰ ਫਿਰ ਵੀ ਹਿਲਾ ਦਿੰਨੇ ਆ, ਕਿਉਂਕਿ ਕੜਾਹੀ ਕਾਫੀ ਗਰਮ ਹੁੰਦੀ ਆ। ਤੇ ਹੁਣ ਇਹਨੂੰ ਆਪਾਂ ਉਧਰ ਥਾਲ ਦੇ ਵਿੱਚ ਕੱਢ ਲੈਣਾ ਆ। ਕੜਾਹੀ ਗਰਮ ਹੈ, ਇਸ ਕਰਕੇ ਮੈਂ ਜਿਹੜਾ ਹਲੇ ਇਹਨੂੰ ਹਿਲਾਈ ਜਾਂਦੀ ਆ, ਨਹੀਂ ਤਾਂ ਥੱਲੇ ਜਿਹੜਾ ਆ ਇਹਦਾ ਰੰਗ ਆ ਡਾਰਕ ਜਿਹਾ ਹੋ ਜਾਣਾ, ਜ਼ਿਆਦਾ ਗੂੜਾ ਜਿਹਾ ਹੋ ਜਾਣਾ, ਇਸ ਕਰਕੇ ਆਪਾਂ ਇਹਨੂੰ ਹਿਲਾਈ ਜਾਂਦੇ ਆ। ਥਾਲ ਨੂੰ ਦੇਸੀ ਘਿਓ ਲਾਇਆ, ਫਿਰ ਚੰਗੀ ਤਰ੍ਹਾਂ ਲਾ ਦਿੰਨੇ ਆ, ਸਾਈਡਾਂ ਤੇ ਵੀ ਲਾ ਦਿੰਨੀ ਮੈਂ। ਤੇ ਹੁਣ ਆਪਾਂ ਜਿਹੜਾ ਬੇਸਣ ਭੁੰਨਿਆ ਆ, ਚਾਸ਼ਨੀ ਪਾ ਕੇ ਤਿਆਰ ਕੀਤਾ, ਉਹਨੂੰ ਆਪਾਂ ਇਹਦੇ ਵਿੱਚ ਕੱਢ ਦਿੰਨੇ ਆ। ਤੇ ਕੱਢ ਕੇ ਇਹਨੂੰ ਆਪਾਂ ਠੰਡਾ ਕਰਨਾ। ਠੰਡਾ ਹੋ ਜਾਊਗਾ, ਕਿਉਂਕਿ ਇੰਨੇ ਗਰਮ ਨੂੰ ਤਾਂ ਹੱਥ ਨਹੀਂ ਲੱਗਣਾ ਇਹਨੂੰ। ਤੇ ਠੰਡਾ ਕਰਕੇ ਇਹਦੇ ਫਿਰ ਆਪਾਂ ਬਣਾਉਣੇ ਆ ਲੱਡੂ। ਜੇ ਤੁਸੀਂ ਬੇਸਣ ਜਮਾਉਣਾ ਆ ਤਾਂ ਵੀ ਤੁਸੀਂ ਇਹਨੂੰ ਸੈੱਟ ਕਰ ਦਿਓ, ਸੈੱਟ ਕਰਕੇ ਇਹਨੂੰ ਠੰਡਾ ਹੋਣ ਦਿਓ, ਬਾਅਦ 'ਚ ਇਹਦੇ ਪੀਸ ਕੱਟ ਲਿਓ। ਲਓ ਜੀ, ਬੇਸਣ ਨੂੰ ਆਪਾਂ ਠੰਡਾ ਕਰ ਲਿਆ ਤੇ ਦੇਖ ਸਕਦੇ ਤੁਸੀਂ ਠੰਡਾ ਹੋ ਕੇ ਇਦਾਂ ਦਾ ਹੋ ਗਿਆ ਇਹ। ਤੇ ਹੁਣ ਇਹਨੂੰ ਫੇਰ ਹੱਥਾਂ ਨਾਲ ਮਿਕਸ ਕਰਦੇ ਚੰਗੀ ਤਰ੍ਹਾਂ। ਮਿਕਸ ਕਰਕੇ ਤੇ ਇਹਦੇ ਵੱਟਦੇ ਆਪਾਂ ਲੱਡੂ। ਬਹੁਤ ਹੀ ਟੇਸਟੀ ਲੱਡੂ ਬਣ ਕੇ ਤਿਆਰ ਹੋਊਗੇ। ਤੇ ਦੇਖ ਸਕਦੇ ਆ ਜੀ ਤੁਸੀਂ, ਮੈਂ ਸਾਰੇ ਬਣਾ ਕੇ ਫਿਰ ਦਿਖਾਣੀ ਆ, ਤੋੜ ਕੇ ਵੀ ਦਿਖਾ ਲੂੰਗੀ। ਬਹੁਤ ਹੀ ਟੇਸਟੀ ਜਿਹੜੇ ਲੱਡੂ ਬਣ ਕੇ ਆਪਣੇ ਐਦਾਂ ਤਿਆਰ ਹੁੰਦੇ ਆ। ਤੇ ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ ਤੇ ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਜੀ ਕਿੱਦਾਂ ਦੇ ਤੁਹਾਡੇ ਜਿਹੜੀ ਮੇਰੀ ਰੈਸਪੀ ਹੈ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਲਓ ਜੀ, ਬੇਸਣ ਦੇ ਲੱਡੂ ਆਪਾਂ ਬਣਾ ਕੇ ਤਿਆਰ ਕਰ ਲਏ, ਮੈਂ ਤੋੜ ਕੇ ਵੀ ਦਿਖਾਣੀ ਆ। ਬਹੁਤ ਵਧੀਆ ਆਪਣੇ ਬੇਸਣ ਦੇ ਲੱਡੂ ਜਿਹੜੇ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋਏ। ਇੱਕ ਕੌਲੀ ਬੇਸਣ ਦੀ ਸੀ, ਉਹਦੇ ਨਾਲ ਆਪਾਂ ਇੰਨੇ ਲੱਡੂ ਤਿਆਰ ਕੀਤੇ ਆ। ਦੇਖੋ ਜੀ, ਮੈਂ ਤੋੜ ਕੇ ਦਿਖਾਇਆ ਤੁਹਾਨੂੰ ਕਿੰਨੀ ਆਸਾਨੀ ਦੇ ਨਾਲ ਟੁੱਟਦਾ। ਬਹੁਤ ਹੀ ਸੋਹਣੇ ਟੇਸਟੀ ਲੱਡੂ ਆਪਣੇ ਤਿਆਰ ਹੋ ਗਏ। ਇੱਕ ਲੱਡੂ ਮੈਂ ਹੋਰ ਤੋੜ ਕੇ ਦਿਖਾਉਂਗੀ, ਕੋਈ ਭੁਲੇਖਾ ਨਾ ਰਵੇ। ਜ਼ਰੂਰ ਬਣਾਓ ਤੇ ਖਾਓ ਜੀ, ਤੇ ਬਣਾ ਕੇ ਮੈਨੂੰ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੁੰਦੀ ਆ। ਸਪੋਰਟ ਵੀ ਕਰੋ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।